ਜੀ ਵਾਹਿਗੁਰੂ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੀਰ ਜੀ ਅੰਗਰੇਜ਼ ਸਿੰਘ ਹੈ ਜੀ। ਇਹ ਜੀ ਬਾਬਾ ਜੀ ਦੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਆ ਆਪ ਸਭ ਨੂੰ ਲੱਖ ਲੱਖ ਵਧਾਈਆਂ ਤੇ ਉਹਨਾਂ ਦੇ ਸਬੰਧ ਵਿੱਚ ਇਹ ਲੰਗਰ ਲਾ ਰਹੇ ਜੀ।
ਕਿਹੜੀ ਮਾਰਕੀਟ ਵੱਲੋਂ ਲਾਇਆ ਗਿਆ?
ਇਹ ਜੀ ਸਾਡੇ ਤਰਨਤਾਰਨ ਬੱਸ ਸਟੈਂਡ, ਪਹਿਲਵਾਨ ਮਾਰਕੀਟ ਤੇ ਨਾਲ ਸਾਡੇ ਫਰੂਟ ਮਾਰਕੀਟ ਆ, ਨਾਲ ਲਾਗੇ ਬੰਨੇ ਸਾਰੀ ਮਾਰਕੀਟ ਜੀ ਸਾਰੇ ਸਹਿਯੋਗ ਕਰਦੀ ਆ।
ਕਿੰਨਵਾਂ ਲੰਗਰ ਲਾਇਆ ਗਿਆ?
ਲੰਗਰ ਵੀਰ ਜੀ ਸਾਨੂੰ ਦਸ ਤੋਂ ਬਾਰਾਂ ਸਾਲ ਦੇ ਲਗਭਗ ਹੋ ਗਏ ਆ ਸਾਨੂੰ ਸੇਵਾ ਕਰਦਿਆਂ ਨੂੰ।
ਦਸ ਬਾਰਾਂ ਸਾਲ ਲਗਾਤਾਰ ਲੰਗਰ ਚੱਲਦਾ ਰਿਹਾ?
ਹਾਂਜੀ, ਲਗਾਤਾਰ ਹੀ ਕੋਸ਼ਿਸ਼ ਸਾਡੀ ਇਹੋ ਹੀ ਆ ਵੀ ਹਾਂਜੀ ਲਾਉਣ ਦੇ ਸਾਨੂੰ ਦਸ ਬਾਰਾਂ ਸਾਲ ਹੋ ਗਿਆ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਮੈਸੇਜ ਇਹੋ ਕਰਦੇ ਆ ਵੀ ਨਸ਼ੇ ਤੋਂ ਰਹਿਤ ਰਹਿਣ ਤੇ ਬਾਬਾ ਜੀ ਦੇ ਲੜ ਲੱਗਣ, ਬਾਣੀ ਦੇ ਲੜ ਲੱਗਣ, ਬਾਕੀ ਚੰਗੀ ਸੋਚ ਦੇ ਨਾਲ ਚੱਲਣ। ਜਿੱਦਾਂ ਹੁਣ ਸਾਰੀ ਸੰਗਤ ਸਾਡੇ ਨਾਲ ਸਹਿਯੋਗ ਕਰਨ ਡਈ ਆ, ਇਦਾਂ ਸਾਰੇ ਜਾਣੇ ਰਲ ਮਿਲ ਕੇ ਰਹਿਣ ਤੇ ਮਹਾਰਾਜ ਦਾ ਨਾਮ ਜਪਣ ਬਸ।
ਜੀ ਵਾਹਿਗੁਰੂ ਜੀ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਨਜੋਤ ਸਿੰਘ ਹੈ ਜੀ। ਇਹ ਵੀਰ ਜੀ ਆਪਣੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਹਰ ਸਾਲ ਲੰਗਰ ਲੱਗਦਾ ਜੀ ਇੱਥੇ।
ਸੁਸਾਇਟੀ ਬਣੀ ਜਾਂ ਦੁਕਾਨਾਂ ਵੱਲੋਂ ਲਾਇਆ?
ਨਹੀਂ ਵੀਰ ਜੀ, ਇਹ ਦੁਕਾਨਾਂ ਦਾ ਵੀ ਸਹਿਯੋਗ ਆ ਤੇ ਬਾਕੀ ਜਿੰਨੇ ਵੀ ਸੱਜਣ ਮਿੱਤਰ ਆ ਉਹਨਾਂ ਦੇ ਸਹਿਯੋਗ ਨਾਲ ਲੱਗਦਾ ਜੀ।
ਕਿੰਨਵਾਂ ਲੰਗਰ ਲਾਇਆ ਲਾ ਅੱਜ?
ਇਹ ਵੀਰ ਜੀ ਕਾਫੀ ਟਾਈਮ ਹੀ ਹੋ ਗਿਆ ਲੰਗਰ ਲੱਗਦੇ ਨੂੰ, ਇਦਾਂ ਕੋ ਆਪਾਂ ਗਿਣਤੀ ਤੇ ਰੱਖੀ ਨਹੀਂ ਕਿ ਕਿੰਨਵਾਂ ਲੰਗਰ ਆ। ਵੈਸੇ ਲੱਗਦੇ ਨੂੰ ਮੈਨੂੰ ਲੱਗਦਾ ਕਿ ਅੱਠ ਦਸ ਸਾਲ ਹੀ ਹੋ ਚੱਲੇ ਆ ਜੀ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਮੈਸੇਜ ਤੇ ਆਪਾਂ ਕੋਈ ਨਹੀਂ ਜੀ ਦੇ ਸਕਦੇ, ਆਪਾਂ ਇੰਨੀ ਜੋਗੇ ਨਹੀਂ ਕਿ ਮੈਸੇਜ ਦੇ ਸਕ- ਸਕੀਏ। ਬਸ ਇਹੋ ਹੀ ਆ ਵੀ ਬਾਬਾ ਦੀਪ ਸਿੰਘ ਦੇ ਤੁਹਾਨੂੰ ਸ਼ਰਧਾ ਦਾ ਪਤਾ ਹੀ ਆ ਸੰਗਤ ਦੀ ਦਾ, ਕਿਉਂਕਿ ਆਪਣੇ ਜਿਹੜੇ ਚੁਪਹਿਰਾ ਸਾਹਿਬ ਵੀ ਹੁੰਦੇ ਆ ਐਤਵਾਰ ਦੇ ਐਤਵਾਰ, ਉੱਥੇ ਵੀ ਸੰਗਤਾਂ ਦਾ ਹੜ੍ਹ ਹੀ ਹੁੰਦਾ ਹੈ। ਤੇ ਅੱਜ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਜੀ, ਤੇ ਉਹਦੇ ਸੰਬੰਧ ਵਿੱਚ ਲੰਗਰ 'ਚ ਵੀ ਬਹੁਤ ਜ਼ਿਆਦਾ ਚੜ੍ਹਦੀ ਕਲਾ ਵਾ ਤੇ ਸੰਗਤ 'ਚ ਵੀ ਬਹੁਤ ਉਤਸ਼ਾਹ ਹੈ ਜੀ।
ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਵਿੰਦਰ ਸਿੰਘ ਜੀ।
ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਲੰਗਰ ਲਾਇਆ ਗਿਆ ਹੈ।
ਹਾਂਜੀ ਹਾਂਜੀ ਅੱਜ ਧੰਨ ਧੰਨ ਬਾਬਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਸੰਗਤਾਂ ਰਲ ਮਿਲ ਕੇ ਐਨ ਆਰ ਆਈ ਵੀਰ ਸਹਿਯੋਗ ਨਾਲ ਲੰਗਰ ਲਾਏ ਜਾਂਦੇ ਜੀ।
ਇਹ ਸੁਸਾਇਟੀ ਵੱਲੋਂ ਲਾਇਆ ਲਾਇਆ ਜਾ ਰਿਹਾ?
ਆ ਵੀਰ ਜੀ, ਸੁਸਾਇਟੀ ਕੋਈ ਨਹੀਂ, ਸਾਰੇ ਰਲ ਮਿਲ ਕੇ ਸੰਗਤ ਇਕੱਠੇ ਲਾਉਂਦੇ, ਐਨ ਆਰ ਆਈ ਵੀਰ, ਮਾਰਕੀਟ, ਸਾਰੇ ਸੱਜਣ ਮਿੱਤਰ ਰਲ ਮਿਲ ਕੇ ਸਹਿਯੋਗ ਦੇ ਨਾਲ ਲੱਗਦਾ ਜੀ।
ਕਿਹੜੀ ਮਾਰਕੀਟ ਹੈਗੀ ਹੈ?
ਇਹ ਪਹਿਲਵਾਨ ਮਾਰਕੀਟ ਹੈ ਵੀਰ ਜੀ, ਤਰਨਤਾਰਨ ਬੱਸ ਸਟੈਂਡ ਦੇ ਸਾਹਮਣੇ ਜੀ।
ਕਿੰਨਵਾਂ ਲੰਗਰ ਲਾਇਆ ਜਾ ਰਿਹਾ?
ਇਹ ਵੀਰ ਜੀ ਬੜੇ ਦਸ ਸਾਲ ਦੇ ਲਾਗੇ ਬੰਨੇ, ਦਸ ਬਾਰਾਂ ਸਾਲ ਹੋ ਗਏ ਲਗਾਤਾਰ ਮਹਾਰਾਜ ਸੇਵਾ ਲੈ ਰਹੇ ਆ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹ ਕਹਿੰਦੇ ਨਸ਼ੇ ਛੱਡੋ ਤੇ ਗੁਰੂ ਮਹਾਰਾਜ ਨਾਲ ਜੁੜੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀਆਂ ਕਲਾ ਵਿੱਚ ਰੱਖਣ ਸਾਰੀ ਸੰਗਤ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਜੀ। ਅੱਜ ਲੰਗਰ ਬਾਬਾ ਦੀਪ ਸਿੰਘ ਜੀ ਦੇ ਸੰਬੰਧ ਵਿੱਚ ਜਨਮ ਦਿਹਾੜੇ ਦੇ ਲੰਗਰ ਲਾਏ ਜਾਂਦੇ ਆ। ਇਹ ਹਰ ਤਰ੍ਹਾਂ ਦੀ ਦਾ ਅੱਜ ਵੀ ਉਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਅੰਗ ਸੰਗ ਹੋ ਕੇ, ਸਹਾਈ ਹੋ ਕੇ, ਉਹਨਾਂ ਦੀ ਕਿਰਪਾ ਨਾਲ ਹੀ ਲੰਗਰ ਲਾਏ ਗਏ ਆ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਗੁਰੂ ਮਹਾਰਾਜ ਦੇ ਨਾਲ ਲੜ ਲੱਗੀਏ, ਆਪਾਂ ਨਸ਼ਿਆਂ ਦੇ ਵਿਰੁੱਧ ਜਾਂ ਕੋਈ ਇਹੋ ਜਿਹੇ ਲੜਾਈ ਲਗੜੇ ਝਗੜੇ ਜਾਂ ਕਿਸੇ ਇਹੋ ਜਿਹੇ ਐਬ ਤਿਉਹਾਰ ਤੇ ਨਾ ਜਾਈਏ ਜੀ।
ਅਤੇ ਦੇਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਜੋਤ ਸਿੰਘ ਹੈ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਬਾਰੇ ਦੱਸੋ।
ਪਹਿਲਾਂ ਸਾਰਿਆਂ ਨੂੰ ਲੱਖ ਪਹਿਲਾਂ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਬਾਬਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ। ਅਤੇ ਉਹਨਾਂ ਦਾ ਉਹਨਾਂ ਦਾ ਇਤਿਹਾਸ, ਜਨਮ ਜਨਮ ਛੱਬੀ ਜਨਵਰੀ ਸੋਲਾਂ ਸੌ ਸੋਲਾਂ ਸੌ ਬਿਆਸੀ ਈਸਵੀ ਨੂੰ ਪ ਪਹੂਵਿੰਡ ਸਾਹਿਬ ਵਿਖੇ ਹੋਇਆ ਅਤੇ ਉਹ ਮਾਤਾ ਜੀ ਦਾ ਨਾਂ ਮਾਤਾ ਜਿਉਣੀ ਜੀ ਅਤੇ ਪਿਤਾ ਜੀ ਦਾ ਨਾਂ ਭਾਈ ਭਗਤਾ ਜੀ। ਅਤੇ ਉਹ ਛੋਟਿਆਂ ਹੁੰਦਿਆਂ ਹੀ ਉਹਨਾਂ ਦਾ ਬਚਪਨ ਦਾ ਨਾਂ ਬਚਪਨ ਦਾ ਨਾਂ ਦੀਪਾ ਜੀ। ਅਤੇ ਉਸ ਤੋਂ ਬਾਅਦ ਉਹ ਛੋਟਿਆਂ ਹੁੰਦਿਆਂ ਹੀ ਅਨਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚਲੇ ਗਏ ਅਤੇ ਉੱਥੇ ਜਾ ਕੇ ਹੀ ਉਹਨਾਂ ਨੇ ਆਪਣੇ ਸ਼ਸਤਰ ਵਿੱਦਿਆ ਦੀ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ ਅਤੇ ਬਾ ਬਾਅਦ 'ਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅੰਮ੍ਰਿਤ ਛਕ ਕੇ ਦੀਪਾ ਸਿੰਘ ਤੋਂ ਬਾਬਾ ਦੀਪ ਸਿੰਘ ਜੀ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਬਾ- ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ।